ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਪ ਸੋ ਕਿ ਤੁਸੀਂ ਸਾਰੇ ਵਧੀਆ ਹੋਵੋਗੇ।
ਬਿਲਕੁਲ, ਬਹੁਤ ਵਧੀਆ ਸੀ।
ਕਾਫੀ ਟਾਈਮ ਬਾਅਦ ਆਪਾਂ ਵਲੌਗ ਲੈ ਕੇ ਆਏ ਆ।
ਬਿਲਕੁਲ ਸਹੀ ਜਵਾਬ।
ਤੇ ਇੱਕ ਵਾਰ ਫੇਰ ਤੋਂ ਆਪਾਂ ਆਏ ਆ ਦਾ ਫਾਰਮ ਸ਼ਾਪ ਹੈ। ਕਿਹੜਾ ਇਹ?
ਨਾ, ਆਪਾਂ ਆਏ ਆ ਹੈਰੀਸਨ ਟੂਲਿਪ ਤੇ।
ਫੁੱਲਾਂ ਵਾਲੇ ਵਿਊ। ਹੈਰੀਸਨ ਟੂਲਿਪ, ਟੂਲਿਪ ਹੁਣ ਚੱਲ ਪਿਆ ਉਰੇ।
ਟੂਲਿਪ ਫੈਸਟੀਵਲ ਚੱਲ ਪਿਆ।
ਆਇਓ, ਆਹ ਦੇਖੋ ਵਿਊ ਤੁਸੀਂ।
ਪਿਛਲੀ ਵਾਰੀ ਅਸੀਂ ਨੇੜੇ ਗਏ ਸੀ।
ਇਸ ਵਾਰੀ ਅਸੀਂ ChiLLiWack ਆਏ ਆ, ਲੋਕ ਇਹਨੂੰ ਚਿੱਲਾ ਵੈਕ ਵੀ ਕਹਿੰਦੇ ਆ।
ਦੂਰ ਆਏ ਆ।
ਵਿਊ ਦੇਖੋ ਤੁਸੀਂ ਉੱਪਰ।
ਪਤਾ ਨਹੀਂ ਹੈ ਕੀ ਹੈ, ਨਹੀਂ ਪਤਾ। ਚਿਲੀ ਵੈਕ ਆ
ਤੁਹਾਨੂੰ ਲੈ ਕੇ ਚੱਲਦੇ ਆ ਅੰਦਰ।
ਇਸ ਵਾਰੀ ਅਸੀਂ ਥੋੜੇ ਜ਼ਿਆਦਾ ਹੀ ਛੇਤੀ ਦੇਖ ਲਏ, ਪਿਛਲੀ ਵਾਰ ਜਦੋਂ ਅਸੀਂ ਗਏ ਸੀ ਫੁੱਲ ਵਿਚਾਰੇ ਮਰ ਹੋਏ ਪਏ ਸੀ।
ਹਾਂ, ਇਸ ਵਾਰੀ ਪਤਾ ਲੱਗੂ ਵੀ ਕਿਵੇਂ ਦੇ ਹੁੰਦੇ ਆ।
ਹਾਂ।
ਆਇਓ ਫਿਰ ਟਿਕਟ ਟੁਕਟਾਂ ਚੈੱਕ ਕਰਾਈਏ।
ਠੀਕ ਹੈ।
Harrison Tulip fest.
Harrison.
ਲਓ ਜੀ, ਕੁੱਤੇ ਦੇਖੋ ਇੱਧਰ। ਲਓ ਵੀ ਐਂਟਰੀ ਆਪਾਂ ਕਰ ਚੁੱਕੇ ਆ। ਰੰਗ ਬਰੰਗੇ ਫੁੱਲ ਲੱਗੇ ਉਰੇ।
ਸੋਹਣੇ ਆ ਨਾ ਹਜੇ ਨਹੀਂ, ਪਿਛਲੀ ਵਾਰ ਆਪਾਂ ਮਰ ਜੇ ਗਏ ਸੀਗੇ।
ਹਾਂ, ਪਿਛਲੀ ਵਾਰ ਆਈ ਲੇਟ ਸੀਗੇ,
ਉਹ ਕਿੰਨੇ ਸੋਹਣਾ ਜਿਹਾ ਪਿੰਕ ਵਾਲੇ ਦੇਖਿਆ।
ਪਿਛਲੀ ਵਾਰ ਆਈ ਲੇਟ ਸੀਗੇ।
ਆ ਨੀਚੇ ਵੀ ਵਧੀਆ ਲਾਏ ਨੇ। ਇਹ ਲਵੈਂਡਰਸ ਨੇ, ਜਦੋਂ ਇਹ ਮੁੱਕ ਜਾਣੇ ਆ ਫਿਰ ਇਹ ਹੋਣੇ, ਫਿਰ ਇਹਨਾਂ ਦਾ ਸ਼ੁਰੂ ਹੋ ਜਾਣੇ ਆ, ਫਿਰ ਇਹ ਤੋਂ ਬਾਅਦ ਪਤਾ ਨਹੀਂ ਕਿਹਨਾਂ ਦਾ, ਫਿਰ ਉਹ ਤੋਂ ਬਾਅਦ ਸਨਫਲਾਵਰਸ ਦਾ।
ਹੂੰ ਹੂੰ ਅੱਛਾ,
ਇਧਰੋਂ ਆ ਜਾਓ, ਫੋਟੋ ਤੁਹਾਨੂੰ।
ਦੇਖੋ ਵੀ ਟੂਲਿਪ ਆਹ ਦੇ ਉਰੇ ਸਾਰੇ ਬਣੇ ਹੋਏ, ਉੱਗਰਦੇ ਨੇ ਸਾਰੇ। ਇੱਧਰ ਆ ਗਏ ਵੀ ਨਵੇਂ ਫੁੱਲ। ਇਹ ਕਿਹੜੇ ਯਾਰ ਫੁੱਲ ਨੇ ਇਹ?
ਇਹ ਵੀ ਟੂਲਿਪ ਆ, ਉਹ ਲਵੈਂਡਰਸ ਕਹਿੰਦੇ ਆ।
ਟੂਲਿਪ ਇਹ, ਬਟ ਵੈਰਾਈਟੀ ਅਲੱਗ-ਅਲੱਗ ਆ।
ਹਾਂ, ਕਲਰ
ਇਹਨਾਂ ਦਾ ਕਲਰ ਅਲੱਗ ਆ, ਉਹਨਾਂ ਦਾ ਕਲਰ ਅਲੱਗ ਸੀਗਾ।
ਇਹ ਪਿਛਲੇ ਵਾਰ ਇੱਥੇ ਤਾਂ ਮੈਨੂੰ ਲੱਗਦਾ ਉਹਨਾਂ ਨੇ ਲਿਖੇ ਹੋਏ ਸੀਗੇ ਨਾਲ, ਹਨਾ।
ਇਸ ਵਾਰ ਨਹੀਂ, ਉਹ ਉੱਥੇ ਐਬਸਫੋਰਡ ਲਿਖੇ ਹੋਏ ਸੀ, ਇੱਥੇ ਥੋੜ੍ਹੀ ਲਿਖੇ ਹੋਏ ਆ।
ਲਵੈਂਡਰਸ।
ਫੋਟੋਆਂ ਕਰਾਉਣ ਨੂੰ ਉੱਥੇ ਅਸੀਂ ਫੋਟੋਆਂ ਕਰਵਾ ਚੁੱਕੇ ਆ।
ਚਲੋ ਚਲੋ, ਨਹੀਂ ਮੈਂ ਬਹਿ ਹੀ ਜਾਂਦਾ
ਤੇ ਇੱਧਰ ਦੇਖੋ ਫੋਟੋਆਂ ਨੂੰ, ਆਜੋ ਫੋਟੋ ਖਿੱਚਦੀ ਹੈ ਪਹਿਲਾਂ ਦੀ। ਫੁੱਲਾਂ ਦੀ ਬਹੁਤ ਖੁਸ਼ਬੂ ਵਧੀਆ ਆਉਂਦੀ ਹੈ ਨਾ, ਖੁਸ਼ਬੂਦਾਰ ਹੋਏ ਪਏ ਨੇ ਫੁੱਲ।
ਇਹਨਾਂ ਦੀ ਆਉਂਦੀ ਆ, ਆਉਂਦੀ ਇਹਨਾਂ ਦੀ ਆਉਂਦੀ।
ਰੱਜ ਰਸ਼ ਘੱਟ ਕਿਉਂ ਕੱਲ੍ਹ ਹੀ ਸਟਾਰਟ ਹੋਇਆ।
ਹੂੰ
ਤੇ ਗੱਡੀ ਖੜੀ ਹੈ ਵਿੰਟੇਜ, ਲੋਕ ਫੋਟੋਆਂ ਕਰਾ ਰਹੇ ਨੇ ਉੱਥੇ ਵੀ। ਉੱਪਰ ਮੌਸਮ ਵੀ ਬੜਾ ਘੈਂਟ ਹੋਇਆ ਪਿਆ, ਬੱਦਲ ਹੀ ਬੱਦਲ ਹੋਏ ਪਏ ਨੇ। ਬਈ ਇਹ ਹਜੇ ਪੁੱਗਰਨੇ ਆ ਹਨਾ,
ਹੂੰ
ਇੱਧਰ ਹੀ ਪੁੰਗਰ ਚੁੱਕੇ ਨੇ ਆ ਸਾਰੇ। ਥੋੜ੍ਹੀ ਥੋੜ੍ਹੀ ਨੇ ਇੰਨੇ ਜ਼ਿਆਦਾ।
ਕਲਰ ਜਿਹਾ ਘੱਟ ਨਹੀਂ ਕਹਿੰਦੇ ਨਾ,
ਹਾਂ, ਪਤਾ ਨਹੀਂ ਪਿਛਲੀ ਵਾਰ ਉੱਧਰ ਜ਼ਿਆਦਾ ਸੀਗੇ ਐਬਸਫੋਰਡ, ਇੱਥੇ ਤਾਂ ਦੋ ਕੁ ਕਲਰ ਨੇ।
ਮੈਨੂੰ ਵੀ ਐਂ ਲੱਗਦਾ ਸ਼ਾਇਦ ਉਧਰ ਵੱਧ ਕਲਰ। ਉੱਥੇ ਕਾਫੀ ਸੀਗੇ ਨੀ, ਇੱਥੇ ਮੈਨੂੰ ਲੱਗਦਾ ਪਿੰਕ ਤੇ ਉਹ ਉਧਰ ਰੈੱਡ ਜਿਹੇ ਸੀਗੇ ਤੇ ਆਹ ਯੈਲੋ ਜਿਹੇ ਸ਼ਾਇਦ ਹਜੇ।
ਹਾਂ ਹਾਂ, ਉੱਥੇ ਅਲੱਗ ਅਲੱਗ ਸੀ ਸਾਰੇ,
ਉੱਥੇ ਕਾਫੀ ਸੀ।
ਇੱਥੇ ਤਾਂ ਠੀਕ ਠੀਕ ਜਿਹਾ ਹੀ ਲੱਗਿਆ ਕੰਮ ਜਿਹਾ ਇੰਨਾ ਹੈ ਨਹੀਂਗਾ, ਪਰ ਓਕੇ ਆ, ਇੰਨੀ ਦੂਰ ਆਏ ਵੀ ਆ।
ਆਜੋ ਵੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਆ ਗਿਆ ਟਰੈਕਟਰ।
ਚੱਲਦਾ ਤਾਂ ਮੈਨੂੰ ਲੱਗਦਾ ਨਹੀਂ ਇਹ।
ਦੇਖੋ, ਨਹੀਂ ਚੱਲਦਾ ਹੋਣਾ ਯਾਰ, ਚੱਲਦਾ ਹੋਊਗਾ। ਬੈਟਰੀ ਬੂਟਰੀ ਉਹ ਨਵੀਂ ਆ, ਸਾਰਾ ਕੁਝ। ਉਹ ਦੇਖ ਲਾ, ਸਾਰਾ ਕੁਝ ਰੱਖਿਆ ਹੋਇਆ। ਦੇਖੋ ਇੱਧਰਲਾ ਟਰੈਕਟਰ ਆ। ਉਰੇ ਹੀ ਖਾਣ ਪੀਣ ਨੂੰ ਚੀਜ਼ਾਂ ਨੇ, ਜਿਹਨੇ ਵੀ ਜੋ ਵੀ ਖਾਣਾ ਉਹ ਹੋਮਮੇਡ ਗ੍ਰੇਵੀ। ਇੱਧਰ ਵੀ ਹੈ ਪਾਰਕਿੰਗ ਪੂਰਕਿੰਗ ਜੀ ਵੀ। ਮੀਂਹ ਆ ਗਿਆ, ਕਹਿਣਾ ਹੋ ਗਈ ਸ਼ੁਰੂ। ਤੇ ਹੁਣ ਸੋਚ ਰਹੇ ਹਾਂ ਉੱਥੋਂ ਜਾਣ ਦਾ। ਕਿਆ ਖੂਬਸੂਰਤ ਗਮਲੇ ਨੇ ਉਰੇ। ਵੈਦਰ ਦੇਖੋ ਕਿੰਨਾ ਵਧੀਆ ਉਰੇ ਦਾ। ਉਹ ਸਾਹਮਣੇ ਸਨੋ ਪਈ ਹੋਈ ਹੈ, ਬਰਫ਼। ਗੁੱਡ ਆ। ਲਓ ਵੀ ਆਪਾਂ ਪਹੁੰਚ ਚੁੱਕੇ ਹਾਂ District 1881 ਤੇ। ਤੇ ਆਜੋ ਤੁਹਾਨੂੰ ਆ ਸਾਡਾ ਆਉਂਦਿਆਂ ਨੂੰ ਹੀ ਸਵਾਗਤ ਕੀਤਾ ਇਸ ਬਾਲ ਕਲੌਕ ਨੇ। ਬਾਲ ਕਲੌਕ ਹੀ ਹੁੰਦੀ ਹੈ ਨਾ ਇੱਕ, ਕਿਹੜੇ ਬਾਲ ਕਲੌਕ ਕਹਿੰਦੇ ਆ ਨਾ?
ਹੈਂ? ਇਹ ਵਾਲ ਕਲੌਕ ਉਹ ਜਿਹੜੀ ਕੰਧ ਤੇ ਲੱਗਦੀ ਆ।
ਇਹ ਕਿਹੜਾ ਕਲੌਕ ਆ ਫਿਰ?
ਇਹ ਪਤਾ ਨਹੀਂ ਕਿਹੜਾ ਕਲੌਕ ਹੈ, ਸ਼ਹਿਰ ਦਾ ਕਲੌਕ ਹੈ।
ਇਹ ਸ਼ਹਿਰ ਦਾ ਕਲੌਕ ਆ। 1:45 ਹੋ ਚੁੱਕੇ ਨੇ, ਅਲਾਰਮ ਵੱਜਿਆ।
ਇਹਨਾਂ ਨੇ ਪੌਣੇ ਦੋ ਤੇ ਕੌਣ ਮੋਦ ਹੁੰਦਾ ਆ?
ਹਾਂ, ਉਰੇ ਅਲਾਰਮ ਵੱਜਿਆ।
ਜਾਂ ਤਾਂ ਪੂਰੇ 12 ਵਜੇ ਵਜਾਉਂਦੇ ਆ।
ਸਹੀ ਗੱਲ ਆ।
ਇਹ ਸੋਹਣਾ ਇਹਨਾਂ ਦੇ ਲੌਜਿਕ ਨੇ।
ਤੇ ਆਪਾਂ ਗੱਡੀ ਲਾ ਚੁੱਕੇ ਆ ਪਾਰਕਿੰਗ ਤੇ ਹੁਣ ਆਪਾਂ ਘੁੰਮਦੇ ਆ। ਇਹ ਕਹਿੰਦੇ ਬੜਾ ਵਧੀਆ ਥੰਡਰਬਰਡ ਲੇਨ, ਉਧਰ ਚੱਲਦੇ ਆ ਨਾ।
ਉਧਰ ਚਲੋ ਚਲੋ।
ਆਜੋ ਤੁਹਾਨੂੰ ਨਾਲੇ ਘੁਮਾਉਣੇ ਆ, ਇੱਥੇ ਦਾ ਵਿਊ ਦਿਖਾਉਣੇ ਆ।
ਬ੍ਰਿਜ ਵੀ ਕਹਿੰਦੀ ਮੈਂ
ਸਮਝ ਨਹੀਂ ਲੱਗਦੀ ਇਟਾਲੀਅਨ ਆ। ਲਓ ਵੀ ਆਪਾਂ ਐਂਟਰੀ ਕਰ ਚੁੱਕੇ ਆ, ਤੁਹਾਨੂੰ ਦਿਖਾਉਣੇ ਆ ਉਰੇ ਦਾ ਵਿਊ।
ਵਾਹ ਨਾਈਸ।
ਕਿਆ ਬਾਤ ਹੈ, ਚੇਅਰਸ ਵਗੈਰਾ ਦੇਖੋ।
ਆ ਦੇ ਕਿੰਨਾ ਸੋਹਣਾ। ਆਹ ਦੁਕਾਨ ਵੀ ਹੈ ਹੋਗੀ।
ਹਾਂ, ਸਾਰੀਆਂ ਦੁਕਾਨਾਂ ਹੀ ਨੇ।
ਦੁਕਾਨਾਂ 'ਚ ਵੜ।
ਹੈਂ,
ਦੁਕਾਨ 'ਚ ਵੜ।
ਹੋਏ ਹੋਰ ਘੁੰਮਦੇ ਆ। ਦੇਖੋ ਵੀ ਕਿੰਨਾ ਵਧੀਆ ਸਾਰਾ ਬਣਾਇਆ ਹੋਇਆ, ਡੈਕੋਰੇਟ ਕੀਤਾ। ਹੁਣ ਇਹ ਨਹੀਂ ਪਤਾ, ਹਾਂ ਨਕਲੀ ਜਿਹਾ ਲੱਗਦਾ ਨਾ, ਜਮਾਂ ਹੀ ਰਸ਼ ਨਹੀਂ ਹੈਗਾ।
ਇਹ ਜਮਾ ਹੀ ਲੱਗਦਾ ਜਿਵੇਂ ਨਕਲੀ ਹੁੰਦਾ ਹੋਵੇ।
ਦੇਖੋ ਆਪਣੇ ਉੱਧਰ ਪੰਜਾਬ ਦੇ ਵਿੱਚ ਇਦਾਂ ਦੇ ਮਤਲਬ ਉੱਥੇ ਪ੍ਰੀ ਵੈਡਿੰਗਾਂ ਸ਼ੂਟ ਵਗੈਰਾ ਕਰਦੇ ਹੁੰਦੇ ਨੇ, ਸੈਟਅਪ ਬਣਾਉਂਦੇ ਆ।
ਸੈਟਅਪ ਜਿਹਾ ਬਣਾਉਂਦੇ ਨੇ
ਇੱਧਰ ਦੇਖੋ ਬਣਿਆ ਬਣਾਇਆ।
ਜੁਐਲਰੀ ਦਾ।
ਤੁਹਾਨੂੰ ਹੋਰ ਵੀ ਅੱਗੇ ਅੱਗੇ ਦਿਖਾਉਂਦੇ ਆ ਸੈਟਅਪ ਵਗੈਰਾ, ਦੇਖਦੇ ਹਾਂ। ਆ ਵੀ ਉਰੇ ਗੇਮ ਆ, ਖੁੱਡੇ ਚੱਕਣੇ $20 ਲਾ ਕੇ, ਜਦ ਤੱਕ ਤੁਸੀਂ ਜਿੱਤਦੇ ਨਹੀਂ ਗੇ। ਆਹ ਦੇਖੋ, ਆਹ ਸਾਰੇ ਵੱਡੇ ਨੇ ਟੋਇਸ ਵਾਲੇ। ਆਹ ਦੇਖੋ, ਆਹ ਬਣ ਰਿਹਾ ਵੀ ਹਜੇ, ਲੱਗਦਾ ਜਿਵੇਂ ਕੋਈ ਚਰਚ ਵਗੈਰਾ ਹੁੰਦੀ ਆ ਨਾ।
ਨਹੀਂ, ਐਵੇਂ ਬਣਾਉਂਦਾ ਆ।
ਹਾਂ, ਪਰ ਹੋਊਗਾ ਇਹਦਾ ਹੀ ਪਾਰਟ। ਅੱਗੇ ਦੇ ਅੱਗੇ ਬਣਿਆ ਹੋਇਆ ਵੀ ਕਾਫੀ ਜ਼ਿਆਦਾ ਇਹ। ਯਾਰ ਇੱਥੇ ਫੋਟੋ ਫੋਟੋ ਕਰਵਾਉਣੇ ਆ।
ਕਿੱਥੇ ਕਿੱਥੇ ਕਰਾ ਲਾਂਗੇ?
ਤੇ ਦੋਨੇ ਪਾਸੇ ਤੋਂ ਦਿਖਾਊਗਾ।
ਇੱਧਰ ਨੂੰ ਚੱਲੀਏ ਕਿ ਪਾਰਕਿੰਗ ਆ?
ਆ ਦੇਖ ਕੇ ਬਸ ਫਿਰ ਇੱਥੋਂ ਆਪਾਂ ਉੱਧਰ ਨੂੰ ਮੁੜ ਜਾਣਾ।
ਹੂੰ ਹੈ ਵੀ District 1881। ਇਹ ਹੁਣ ਇਹ ਨਹੀਂ ਪਤਾ ਵੀ 1881 ਚ ਕਿਉਂ ਆ, ਸ਼ਾਇਦ ਉਦੋਂ ਬਣਿਆ ਹੋਊਗਾ ਇਹ, ਤਾਂ ਕਰਕੇ। ਕਾਫੀ ਪੀਸਫੁਲ ਆ ਵੀ ਇੱਥੇ, ਇੰਨਾ ਰਸ਼ ਵੀ ਨਹੀਂ ਹੈਗਾ। ਛੋਟੀਆਂ ਛੋਟੀਆਂ ਸ਼ਾਪਸ ਵਗੈਰਾ ਨੇ। ਇੱਕ ਉਹ ਵੀ ਡੱਡੂ ਬਣਿਆ ਹੋਇਆ, ਡੱਡੂ। ਕਿਆ ਵਿਊ ਆ, ਸਾਰਾ ਹੀ ਕੁਝ ਬਣਾਇਆ ਪਿਆ ਉਰੇ।
ਜਿਵੇਂ ਉੱਥੇ ਨਹੀਂ ਸੀਗਾ ਜਦੋਂ ਆਪਾਂ ਅਲਬਰਟਾ ਗਏ ਸੀਗੇ ਮੈਂ।
ਲਓ ਵੀ ਘੰਟੀ ਵੱਜਣ ਲੱਗ ਗਈ ਆ, ਕਹਿੰਦੇ 2 ਵੱਜ ਚੁੱਕੇ ਨੇ। 15-15 ਮਿੰਟ ਬਾਅਦ ਵੱਜਦੀ ਆ ਮੈਨੂੰ ਲੱਗਦਾ ਘੰਟੀ ਇੱਥੇ। ਸੁਣਦੀ ਆ ਆਵਾਜ਼? ਹਾਂ। ਆਪਾਂ ਪਹੁੰਚੇ ਹਾਂ ਵੀ ChiLLiWack। ਵਧੀਆ ਵਾ, ਬਟ ਇਹ ਬਹੁਤ ਹੀ ਛੋਟਾ ਜਿਹਾ ਵਾ ਏਰੀਆ। ਵਧੀਆ ਲੱਗਿਆ ਮੈਨੂੰ ਇੱਥੇ, ਬਹੁਤ ਹੀ ਪਾਪੂਲੇਸ਼ਨ ਬਿਲਕੁਲ ਹੀ ਨਹੀਂ ਹੈਗੀ ਇੱਥੇ। ਜਿਵੇਂ ਅੱਜ ਸੰਡੇ ਆ ਤੇ ਸੰਡੇ ਨੂੰ ਆਬਵੀਅਸਲੀ ਜਦੋਂ ਅਸੀਂ ਕਿਤੇ ਹੋਰ ਸਰੀ ਦੇ ਵਿੱਚ ਜਾਂ ਵੈਨਕੂਵਰ ਘੁੰਮਣ ਜਾਂਦੇ ਹਾਂ ਤਾਂ ਮਤਲਬ ਇੰਨਾ ਜ਼ਿਆਦਾ ਰਸ਼ ਹੁੰਦਾ, ਚਾਹੇ ਤੁਸੀਂ ਸੜਕਾਂ 'ਤੇ ਲੈ ਲਓ, ਚਾਹੇ ਤੁਸੀਂ ਟ੍ਰੇਨ ਦੇ ਵਿੱਚ ਲੈ ਲਓ ਜਾਂ ਬੱਸਾਂ ਦੇ ਵਿੱਚ ਲੈ ਲਓ, ਬਹੁਤ ਹੀ ਜ਼ਿਆਦਾ ਲੋਕ ਹੁੰਦੇ ਨੇ। ਪਰ ਇੱਥੇ ਇੱਦਾਂ ਲੱਗਦਾ ਕਿ ਅੱਜ ਜਿਵੇਂ ਕੋਈ ਵੀਕ ਡੇ ਹੁੰਦਾ, ਬਿਲਕੁਲ ਵੀ ਰਸ਼ ਨਹੀਂ ਹੈਗਾ, ਨਾ ਕਿਸੇ ਸ਼ੋਪਿੰਗ ਮਾਲ ਦੇ ਵਿੱਚ, ਨਾ ਕਿਸੇ ਪਾਰਕਿੰਗ ਦੇ ਵਿੱਚ। ਬਹੁਤ ਹੀ ਕੂਲ ਆ। ਮਤਲਬ ਆਪਾਂ ਗਏ ਸੀ District 81 ਦੇ ਵਿੱਚ ਗਏ ਸੀਗੇ, 1881 ਦੇ ਵਿੱਚ, ਤੇ ਉਹ ਵੀ ਛੋਟਾ ਜਿਹਾ ਹੀ ਆ, ਬਟ ਵਧੀਆ ਵਾ, ਵਿਊ ਵਧੀਆ ਵਾ। ਤੁਸੀਂ ਉੱਥੇ ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਪ੍ਰੀ ਵੈਡਿੰਗ ਵਗੈਰਾ ਜਾਂ ਕੋਈ ਸ਼ੂਟ ਵਗੈਰਾ ਜੋ ਵੀ ਤੁਸੀਂ ਕਰਨਾ, ਤੁਸੀਂ ਕਰ ਸਕਦੇ ਹੋ। ਓਕੇ ਰਿਪੋਰਟ ਆ, ਗੁੱਡ ਆ, ਬਾਕੀ ਸਹੀ ਆ। ਜੇ ਕਿਤੇ ਹੋਰ ਘੁੰਮੇ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਹੁਣ ਆਪਾਂ ਖਾ ਪੀ ਲਈਏ। ਆਪਾਂ ਇੱਥੇ ਆਏ ਸੀਗੇ ਬੂਸਟਰ you ਤੇ ਸਬਵੇ ਤੇ, ਖਾਣੇ ਪੀਣੇ ਆ, ਫਿਰ ਗੱਲ ਕਰਦੇ ਆ। ਇੱਧਰ ਦੇਖੋ।